ਸਾਹਰੇ ਪੋਣੇ 3 ਵਜੇ ਉੱਠ ਗਏ ਅੰਦਰ ਆਇਆ ਕਮਰਾ ਖੁੱਲੇ ਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰੇ ਉੱਤੇ ਚੱਕਰ ਆ ਗਿਆ ਬੂਹਾ ਖੁੱਲੇ ਦੰਤ ਸਾਰੇ ਬਥਰੀਆਂ ਜਗੜੀਆਂ ਪੱਕੇ ਚੱਲਣ ਰੇ ਅੰਦਰ ਰੇਨਾ ਖਲਾਰਾ ਪਿਆ ਦਾ ਦੇਖ ਕੇ ਮੇਰਾ ਦਿਮਾਗ ਦੇ ਚੱਕਰ ਆ ਗਿਆ ਮੈਂ ਪਹਿਲਾਂ ਬਿਮਾਰ ਆਮੀ ਕੱਪੜੀ ਨਿਸੀਨ ਉਠਾਇਆ ਫੇ ਉੱਠ ਕੇ ਕੀ ਹੋਇਆ ਤੂੰ ਰਤ ਕੀ ਕਰਦੀ ਰਹੀ ਹੈ ਕਹਿੰਦੀ ਮੈਂ ਕੁਝ ਨਹੀਂ ਕੀਤਾ ਮੁੜ ਕੇ ਹੀ ਉੱਠੇ ਆ ਅੰਦਰ ਵੇਖਿਆ ਸਾਰੀਆਂ ਅਲਮਾਰੀਆਂ ਅਲਮੋਰੀਆਂ ਸਭ ਤੋੜ ਕੇ ਦਿਆਂ ਮੇਰੇ ਉਧਰੋਂ ਬੈਗ ਚੋਂ ਪੈਸੇ ਕੱਢੇ ਤੇ ਅੰਦਰ ਜਿੰਨਾ ਸਾਰਾ ਗਹਿਣਾ ਲਟਕਾ ਸਾਰਾ ਤੋੜ ਤੜ ਕੇ ਸਾਰਾ ਹੀ ਲੈ ਗਏ ਜਿਹੜੇ ਪੈਸੇ ਆ ਗਏ ਉਹ ਕਮੇਟੀ ਨੇ ਕੱਲ ਕਮੇਟੀ ਲਈ ਸੀ ਕੱਲ ਨੂੰ ਦੁਪਹਿਰ ਦੇ ਟਾਈਮ ਰਾਤੀ ਕਮੇਟੀ ਨੇ 2 ਲੱਖ ਰੁਪਏ ਕਮੇਟੀ ਲਈਏ ਦੁਪਹਿਰ ਨੂੰ ਤੇ ਰਾਤ ਨੂੰ ਕੰਮ ਹੋ ਗਿਆ ਸਾਡਾ ਕੋਲ 4 ਲੱਖ ਦਾ ਨਗਰ ਨੁਕਸਾਨ ਹੈ ਕੋ 6 ਸਾਢੇ 6 ਤੋਲੇ ਸੋਨਾ ਨਾ ਜਾ ਲੈ ਕੇ ਕੱਢ ਗਏ ਜਦੋਂ ਘਰ ਵਾਲੇ ਘਰ ਨਾ ਹੋਣ ਤੇ ਪਿੱਛੋਂ ਚੋਰੀ ਹੋ ਜੇ ਅਜਿਹੇ ਚੋਰੀ ਦੀਆਂ ਘਟਨਾਵਾਂ ਤਾਂ ਬਹੁਤ ਸੁਣੀਆਂ ਹੋਣਗੀਆਂ ਪਰ ਘਰ ਵਾਲੇ ਘਰੇ ਹੀ ਹੋਣ ਤੇ ਫਿਰ ਵੀ ਚੋਰ ਆਪਣਾ ਘਰ ਸਮਝ ਕੇ ਚੋਰੀ ਕਰ ਲੈ ਜਾਣ ਇਹ ਘਟਨਾ ਤੁਹਾਨੂੰ ਜਰੂਰ ਅਜੀਬ ਲੱਗੇਗੀ ਅਜਿਹੀ ਘਟਨਾ ਦਿਨਾਨਗਰ ਥਾਣੇ ਦੇ ਅਧੀਨ ਪੈਂਦੇ ਪਿੰਡ ਰਣਜੀਤ ਬਾਗ ਵਿੱਚ ਹੋਈ ਹੈ ਜਿੱਥੇ ਕਿ ਘਰ ਵਾਲੇ ਘਰ ਹੀ ਸੀ 10 ਵਜੇ ਘਰ ਦੇ ਮਾਲਕ ਸੌਂਦੇ ਨੇ ਬਰਾਂਡੇ ਦੇ ਵਿੱਚ ਆ ਕੇ ਸੌਂ ਜਾਂਦੇ ਨੇ ਤੇ ਘਰ ਨੂੰ ਜਿੰਦੇ ਕੁੰਡੇ ਲਾ ਦਿੰਦੇ ਨੇ ਤੇ ਜਦੋਂ ਸਵੇਰੇ ਉੱਠ ਕੇ 3 ਵਜੇ ਘਰ ਦੇ ਅੰਦਰ ਜਾਂਦੇ ਨੇ ਤਾਂ ਪਤਾ ਲੱਗਦਾ ਹੈ ਕਿ ਘਰ ਦੇ ਵਿੱਚ ਸਾਰਾ ਸਮਾਨ ਖਿਲਰਿਆ ਪਿਆ ਹੁੰਦਾ ਹੈ ਘਰ ਦੇ ਬਜ਼ੁਰਗ ਨੇ ਆਪਣੀ ਘਰ ਵਾਲੀ ਨੂੰ ਜਦੋਂ ਪੁੱਛਿਆ ਕਿ ਤੂੰ ਰਾਤੀ ਕਮਰਿਆਂ ਦੇ ਵਿੱਚ ਕੀ ਕਰਦੀ ਰਹੀ ਤੇ ਖਿਲਾਰਾ ਪਿਆ ਜਦੋਂ ਦੇਖਦੇ ਨੇ ਤਾਂ ਸਾਰੇ ਕਮਰਿਆਂ ਦੇ ਵਿੱਚ ਹਾਲਾਤ ਇੱਕੋ ਜਿਹੇ ਹੁੰਦੇ ਨੇ ਫੇਰ ਸਮਝ ਆਉਂਦੀ ਹੈ ਕਿ ਸਾਡੇ ਘਰ ਦੇ ਵਿੱਚ ਚੋਰੀ ਹੋ ਚੁੱਕੀ ਹੈ ਘਰ ਦੇ ਮਾਲਕਾਂ ਦੇ ਦੱਸਣ ਮੁਤਾਬਕ ਘਰ ਦੇ ਵਿੱਚੋਂ 4 ਲੱਖ ਰੁਪਏ ਨਕਦੀ ਤੇ ਉਸ ਦੇ ਨਾਲ ਹੀ 18000 ਜੋ ਹੋਰ ਕੈਮਰੇ ਲਗਾਉਣ ਦੇ ਲਈ ਰੱਖੇ ਸੀ ਉਹ ਕੈਮਰੇ ਲਗਾਉਣ ਤੋਂ ਪਹਿਲਾਂ ਹੀ ਚੁੱਕੇ ਜਾਂਦੇ ਨੇ ਇਸ ਦੇ ਨਾਲ ਹੀ ਕੁਝ ਸੋਨਾ ਵੀ ਘਰ ਦੇ ਵਿੱਚੋਂ ਗਾਇਬ ਹੋ ਜਾਂਦਾ ਹਾਲਾਤ ਕੀ ਹੈ ਤੁਹਾਨੂੰ ਦਿਖਾ ਦਿੰਨੇ ਆ ਘਰ ਦੇ ਮਾਲਕਾਂ ਦੇ ਘਰ ਦੇ ਵਿੱਚ ਹੁੰਦੇ ਹੋਏ ਹੀ ਘਰ ਦੇ ਕੀ ਹਾਲਾਤ ਕਰ ਗਏ ਨੇ ਚੋਰ ਆਓ ਘਰ ਦੇ ਮਾਲਕਾਂ ਤੋਂ ਸੁਣ ਲਓ ਗਰਣਾ ਸੁਰਜੀਤ ਸਿੰਘ ਪਿਤਾ ਜੀ ਦਾ ਨਾਮ ਭਾਈ ਨਾਨਕ ਸਿੰਘ ਜੀ ਮੈਂ ਰਜੀਂਦਵਾਲਾ ਦਾ ਰਹਿਣ ਵਾਲਾ ਆ ਅਸੀਂ ਰਾਤੀ ਬਾਹਰ ਸੁੱਤੇ ਦੇ ਹੀ ਹੈ ਕੋ 10:00 ਵਜੇ ਅਸੀਂ ਸੁੱਤੇ ਆ ਬਾਹਰ ਸਾਰੇ ਗੇਟ ਗੁੱਡ ਬੰਦ ਕਰਕੇ ਉਹਦੇ ਬਾਅਦ ਮੈਂ ਸਵੇਰੇ ਪੁਣੇ 3 ਵਜੇ ਉੱਠ ਗਏ ਅੰਦਰ ਆਇਆ ਕਮਰਾ ਖੁੱਲੇ ਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰੇ ਉਹਦੇ ਚੱਕਰ ਆ ਕੇ ਬੂਆ ਖੁੱਲੇ ਦੰਤ ਸਾਰੇ ਬੱਤੀਆਂ ਜਗੜੀਆਂ ਪੱਖੇ ਚੱਲਣ ਡੇ ਅੰਦਰ ਰੇਨਾ ਖਲਾਰਾ ਪਿਆ ਦਾ ਦੇਖ ਕੇ ਮੇਰਾ ਦਿਮਾਗ ਨੂੰ ਚੱਕਰ ਆ ਗਿਆ ਮੈਂ ਪਹਿਲਾਂ ਬਿਮਾਰ ਆਮੀ ਆ ਮੈਂ ਬੜੀ ਮਿਸੇ ਉੱਠਿਆ ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸੇ ਨੂੰ ਉਠਾਇਆ ਭਈ ਉੱਠ ਵੀ ਕੀ ਹੋਇਆ ਤੂੰ ਰੱਤ ਕੀ ਕਰਦੀ ਰਹੀ ਹੈ ਕਹਿੰਦੀ ਮੈਂ ਕੁਝ ਨਹੀਂ ਕੀਤਾ ਉਹ ਵੇਖਿਆ ਤਾਂ ਸਾਰੇ ਕੱਪੜੇ ਕੁਪੜੇ ਫੋਲੇ ਦੇ ਇਹ ਚਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ ਮੁੜ ਕੇ ਹੀ ਉੱਠੇ ਆਂ ਅੰਦਰ ਵਖਿਆ ਸਾਰਿਆਂ ਅਲਮਾਰੀਆਂ ਅਲਮੋਰੀਆਂ ਸਭ ਤੋੜ ਦਿੱਤੀਆਂ ਮੇਰੇ ਉਧਰੋਂ ਬੈਗ ਚੋਂ ਪੈਸੇ ਕੱਢੇ ਤੇ ਅੰਦਰ ਜਿੰਨਾ ਸਾਰਾ ਗਹਿਣਾ ਲਟਾ ਸਾਰਾ ਤੋੜ ਤਾਰ ਕੇ ਸਾਰੇ ਲੈ ਗਏ ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ ਕਮੇਟੀ ਲਈ ਸੀ ਗੱਲ ਇਹਨਾਂ ਦੁਪਹਿਰ ਦੇ ਟਾਈਮ ਰਾਤੀ ਕਮੇਟੀ ਨੇ 2 ਲੱਖ ਰੁਪਏ ਕਮੇਟੀ ਲਈਏ ਦੁਪਹਿਰ ਨੂੰ ਤੇ ਰਾਤ ਨੂੰ ਇਹ ਕੰਮ ਹੋ ਗਿਆ ਮੈਂ ਟਿਕਟਾਂ ਵਾਸਤੇ ਬਾਹਰ ਜਾਣਾ ਕਰਨ ਸਾਡੇ ਆਪ ਆਈਦੀਆ ਰਿਸਪੌਂਸ ਮੈਂ ਟਿਕਟਾਂ ਵਾਸਤੇ 2 ਲੱਖ ਰੁਪਏ ਆਪਣੇ ਭਰਾ ਕੋਲ ਲੈ ਕੇ ਆਇਆ ਉਹ ਮੈਂ ਅੰਦਰ ਬੈਗ 'ਚ ਰੱਖਿਆਦਾ ਹੈਗਾ ਉਹ ਵੀ ਕੱਢ ਕੇ ਲੈ ਗਏ ਸਾਡਾ ਕੋਲ 4 ਲੱਖ ਦਾ ਨਕਦ ਨੁਕਸਾਨ ਕੋਈ 6 ਸਾਢੇ 6 ਤੋਲੇ ਸੋਨਾ ਹੋਣਾ ਜਿਹੜਾ ਲਾਗੇ ਕੱਢ ਗਏ ਮਾਰਾ ਇਹ ਕੂਆ ਕੋ ਚੱਲਦਾ ਪਿਆ কুলਰ ਚੱਲਦਾ ਪਿਆ ਇਹ ਫਰਡ ਪੱਕਾ ਚੱਲਦਾ ਪਿਆ ਇਹ ਦਰਵਾਜ਼ਾ ਇਹ ਬੰਦ ਕੀਤਾ ਦਾ ਹੀ ਜਿਹੜੇ ਸੀਦੇ ਆ ਉਹ ਬੋਲੇ ਸੀਸੇ ਲੱਗੇਦੇ ਆ ਸਾਨੂੰ ਇੱਕ ਮਾਸਾ ਹੀ ਆਵਾਜ਼ ਨਹੀਂ ਆਈ ਬਾਦ ਬਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਦੇਰ ਲੱਗੇ ਰਿਹਾ ਪਿੱਛੋਂ ਆਇਆ ਬਾਰੀ ਥੋੜੀ ਆ ਕਹਿੰਦਾ ਦਰਵਾਜ਼ਾ ਥੋੜਿਆ ਅੰਦਰ ਬੜੇ ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਮੈਂ ਸਾਰਾ ਰਾਤੀ ਸਵੇਰੇ ਤਿੰਨ ਵੇ ਗਿਆ ਜਾ ਕੇ ਰਿਪੋਰਟ ਕਰਕੇ ਆ ਪੁਲਿਸ ਨੂੰ ਰਿਪੋਰਟ ਕੀਤੀ ਆ ਪੁਲਿਸ ਨੂੰ ਤਹਾ ਉਹ ਕਰਕੇ ਉਹਨਾਂ ਦੇ ਦਿਖਵਾ ਗਏ ਸਭ ਉਹ ਆ ਕੇ ਉਹ ਚੈੱਕ ਵੀ ਕਰ ਗਏ ਮੁਰਕੇ ਦੇਖੋ ਕੀ ਹੁੰਦਾ 6 6.5 ਤੋਂਲੇ ਸੋਨਾ ਲਾ ਲਓ 2 ਲੱਖ ਰੁਪਏ ਕਮੇਟੀ ਦਾ ਤੇ 2 ਲੱਖ ਮੇਰਾ ਕੈਸ਼ 4 ਲੱਖ ਰੁਪਏ ਸਾਡੇ ਨਿਕਦੇ ਚੁੱਕੇ ਲੱਗੇ ਆ ਕੋ 18000 ਰੁਪਏ ਨੇ ਅਲੱਗ ਰੱਖਦੇ ਕੈਬਲ ਮਾਰਨ ਵਾਸਤੇ ਉਹ ਵੀ ਚੁੱਕੇ ਲੱਗੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਕੀ ਸਾਡੇ ਜਾਂ ਹੈ ਇੱਥੇ ਕੋਈ ਲੋਕਲ ਹੀ ਬੰਦਾ ਕੋਈ ਚੋਰ ਫੜਿਆ ਜਾਣਾ ਚਾਹੀਦਾ ਲੋਕਲ ਬੰਦਾ ਜਿਹਨੂੰ ਸਾਰਾ ਭੇਤੀ ਹੋਣਾ ਦਿਨ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖਦੀ ਆ ਸੋਨਾ ਕਿੱਥੇ ਰੱਖਿਆ ਦਾ ਪੈਕ ਇਹਦਾ ਮਤਲਬ ਪਿੰਡ ਦਾ ਬੰਦਾ ਕੋਕ ਭੇਤੀ ਬੰਦਾ ਹੀ ਆ ਉਹ ਬੰਦਾ ਫੜਿਆ ਜਾਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ ਸਰਦਾਰ ਸਵਰਨਜੀਤ ਜੀ ਨੂੰ ਉਹ ਕਰੇ ਚੋਰੀ ਹੋਈ ਹੈ ਜਿਹੜੇ ਕਿ ਬਾਹਰ ਪੂਲਰ ਦੇ ਵਿੱਚ ਵੇੜੇ 'ਚ ਸੁੱਤੇ ਸੀਗੇ ਤੇ ਮੌਕੇ ਦੇ ਮੁਤਾਬਕ ਦੇਖਣ ਚੰਨੀ ਕਲ ਸਮਝ ਆਉਂਦੀ ਆ ਵੀ ਚੋਰ ਪਿਛਲੇ ਪਾਸੋਂ ਜੜੀ ਪਾੜ ਕੇ ਅੰਦਰ ਵੜਿਆ ਤੇ ਉਹਨਾਂ ਨੇ ਲੱਕ ਜਿਸ ਤਰ੍ਹਾਂ ਆ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੀ ਕਮੇਟੀਆਂ ਦੇ 2 ਲੱਖ ਰੁਪਏ ਸੀਗੇ ਉਹ ਲੈ ਗਏ ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸੀ ਰਿਵਾਲਵਰ ਸੀ ਉਹ ਹੋ ਗਿਆ ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ ਬਲਕਿ ਉਹਨੂੰ ਨਹੀਂ ਛੇੜਿਆ ਉਹਨੂੰ ਗੋਲਡ ਵੀਨਰ ਦਾ ਕਰੀ ਸੀ ਸੇਫ ਹੈਗਾ ਤੇ ਦੇਖ ਲਿਆ ਬਾਕੀ ਟੈਕਨੀਕਲ ਤਰੀਕੇ ਨਾਲ ਅਨਲਾਈਜ਼ ਕਰ ਰਹੇ ਹਨ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਫੜਨ ਦਿਖਾਵਾਂਗੇ ਤੇ ਬਾਕੀ ਕੋਈ ਕਰਨੀ ਨੁਕਸਾਨ ਚੋਰੀ ਤੇ ਚੋਰੀ ਜੀ ਵੱਡੇ ਵੀ ਪੱਤਰ ਦੀ